ਡੋਨਲਡ Trump ਦੇ ਵੱਲੋਂ ਜਿਹੜਾ ਹੈ ਗਾਜ਼ਾ ਨੂੰ ਲੈ ਕੇ ਇੱਕ ਟਿੱਪਣੀ ਜਿਹੜੀ ਕੀਤੀ ਗਈ ਹੈ ਔਰ ਕਾਫੀ ਚਰਚਾ ਦਾ ਵਿਸ਼ਾ ਜਿਹੜੀ ਬਣੀ ਹੋਈ ਹੈ। ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਉੱਥੋਂ ਦੇ ਲੋਕ ਹੈਗੇ ਨੇ, ਉਹਨਾਂ ਨੂੰ ਆਲੇ ਦੁਆਲੇ ਦੇ ਮੁਲਕਾਂ ਦੇ ਵਿੱਚ ਜਿੱਥੇ ਉਹ ਆਪਣੀ ਸ਼ਾਂਤੀ ਦੇ ਨਾਲ ਰਹਿ ਸਕਣਗੇ, ਉੱਥੇ ਸੈਟਲ ਕਰ ਦਿੱਤਾ ਜਾਵੇਗਾ। ਔਰ ਦੂਜਾ ਉਹ ਕਹਿੰਦੇ ਕਿ ਗਾਜ਼ਾ ਨੂੰ ਅਸੀਂ ਆਪਣੇ ਕੰਟਰੋਲ ਦੇ ਵਿੱਚ ਲੈ ਲਵਾਂਗੇ ਜੇ ਲੋੜ ਪੈਂਦੀ ਹੈਗੀ ਆ। ਹੂੰ
ਡੋਨਲਡ Trump ਗਾਜ਼ਾ ਪੱਟੀ ਨੂੰ ਆਪਣੀ ਬਸਤੀ ਬਣਾਉਣਾ ਚਾਹੁੰਦੇ ਆ ਵੀ ਅਮਰੀਕਾ ਦੇ ਕੰਟਰੋਲ 'ਚ ਆ ਜਾਊਗੀ ਉਹ।
ਹੂੰ
ਜਿਹੜੇ ਉੱਥੇ ਲੋਕ ਰਹਿੰਦੇ ਆ, ਉਹਨਾਂ ਨੂੰ ਬਾਕੀ ਦੇ ਮੁਲਕਾਂ 'ਚ ਵਸਾ ਦਿਓ ਜਿੱਥੇ ਰਹਿਣਾ ਚਾਹੁੰਦੇ ਆ। ਸੋ it means Israel ਦਾ ਉਹ ਸਾਰਾ ਇਲਾਕਾ ਇਜ਼ਰਾਈਲ ਦਾ ਹੋ ਜਾਏਗਾ, ਹਨਾ, ਵੀ ਸਮੁੱਚੇ ਗਾਜ਼ਾ ਤੇ ਇਨਡਾਇਰੈਕਟਲੀ ਇਜ਼ਰਾਈਲ ਦਾ ਕਬਜ਼ਾ ਹੋਵੇਗਾ।
ਹੂੰ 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 ਇਜ਼ਰਾਈਲ ਦਾ ਕਬਜ਼ਾ ਹੋ ਜਾਏਗਾ।
ਸੋ ਇਜ਼ਰਾਈਲੀ ਜਿਹੜੇ ਉੱਥੇ ਰਹਿਣਗੇ।
ਹੂੰ
ਸੋ ਸਾਊਦੀ ਜਿਹੜੇ ਕਰਾਊਨ ਪ੍ਰਿੰਸ ਆ, ਉਹਨਾਂ ਦਾ ਆ ਗਿਆ MBS ਦਾ ਵੀ ਅਸੀਂ ਇਹ ਨਹੀਂ ਹੋਣ ਦੇਵਾਂਗੇ, ਉਹ ਫਲਸਤੀਨੀਆਂ ਦੀ ਧਰਤੀ ਆ।
ਹੂੰ
ਹੁਣ ਤੁਸੀਂ ਦੇਖੋ, ਅੱਜ ਢੱਠੇ ਹੋਏ ਘਰਾਂ ਵਿੱਚ ਜਿਸ ਤਰ੍ਹਾਂ ਉਹ ਝੰਡੇ ਲਹਿਰਾ ਕੇ ਦੁਬਾਰੇ ਦਾਖਲ ਹੋ ਰਹੇ ਨੇ, ਜਿਸ ਤਰ੍ਹਾਂ ਢੱਠੀਆਂ ਹੋਈਆਂ ਇਮਾਰਤਾਂ ਵਿੱਚ
ਹੂੰ ਹੂੰ ਔਰ ਇਹ ਸਭ ਕੁਝ ਮੇਰੇ ਖਿਆਲ 5-10 ਸਾਲ ਤੱਕ ਉਹਨਾਂ ਨੂੰ ਰੀਬਿਲਡ ਕਰਨ ਚ ਲੱਗ ਜਾਣਾ।
ਲੱਗ ਜਾਏਗਾ ਨਾ।
ਜੀ ਜੀ।
ਪਰ ਜਿਸ ਜਜ਼ਬੇ ਨਾਲ ਉਹ ਆਪਣੀ ਮਾਂ ਧਰਤੀ ਤੇ ਆ ਕੇ ਵਸੇ ਨੇ, ਸੋ ਇਸ ਜਜ਼ਬੇ ਨੂੰ ਕੋਈ ਫੌਜੀ ਜਾਂ ਕੋਈ ਇਸ ਤਰ੍ਹਾਂ ਦੀ ਤਾਕਤ ਆ ਜਿਹੜੀ ਉਹ ਨਹੀਂ ਤੋੜ ਸਕਦੀ।
ਹੂੰ ਹੂੰ
ਸਾਡਾ ਮਾਂ ਧਰਤੀ ਨਾਲ ਜਿਹੜਾ ਰਿਸ਼ਤਾ ਹੈ, ਜਿਸ ਤਰ੍ਹਾਂ ਸਿੱਖਾਂ ਦਾ ਪੰਜਾਬ ਨਾਲ ਹੈ, ਸੋ ਉਸੇ ਤਰ੍ਹਾਂ ਦਾ ਹੀ ਗਾਜ਼ਾ ਦੇ ਲੋਕਾਂ ਨਾਲ ਆ।
ਜੀ ਜੀ। ਹੂੰ ਹੂੰ
ਕੈਨੇਡਾ ਨੇ ਕਿਹਾ ਵੀ ਅਸੀਂ ਵੀ 25% ਟੈਰਿਫ ਲਾਵਾਂਗੇ ਤੇ ਮੈਕਸੀਕੋ ਨੇ ਵੀ ਐਲਾਨ ਕਰ ਦਿੱਤਾ ਵੀ ਅਸੀਂ ਵੀ ਜਿਹੜਾ ਹੈਗਾ 25 15 ਤੋਂ 25 ਤੱਕ।
ਹੂੰ
ਸੋ ਕੈਨੇਡਾ ਤੋਂ ਗੈਸ ਤੇ ਪੈਟਰੋਲ ਜਿਹੜਾ ਜਾਂਦਾ ਉਹਦੇ ਤੇ, ਤੇ ਹੋਰ ਬਹੁਤ ਸਾਰੇ ਜਿਹੜੇ ਹੈਗੇ ਆ milk products and food products ਆ, ਉਹ ਜਾਂਦੇ ਹੈਗੇ ਆ, ਉਹਨਾਂ ਤੇ ਜਿਹੜਾ ਟੈਕਸ ਲੱਗੇਗਾ।
ਜੀ,
ਹੁਣ ਡੋਨਲਡ Trump ਇਹ ਗੱਲ ਨਹੀਂ ਸਮਝ ਰਹੇ ਵੀ ਉਹ ਇਹਦੇ ਨਾਲ ਅਮਰੀਕਾ ਦੇ ਜਿਹੜੇ ਪ੍ਰੋਡਕਟ ਨੇ ਉਹ ਮਹਿੰਗੇ ਹੋ ਜਾਣਗੇ।
ਮਤਲਬ ਮਹਿੰਗਾਈ ਵੱਧੇਗੀ ਉੱਥੇ।
ਜਦੋਂ ਮਹਿੰਗਾਈ ਆ ਜਿਹੜੀ ਵੱਧ ਜਾਏਗੀ, ਉਹ ਜਿਹੜੀ ਉੱਥੋਂ ਦੀ ਪੋਪੂਲੇਸ਼ਨ ਆ ਉਹ ਕਿਸ ਤਰ੍ਹਾਂ ਡੀਲ ਕਰੇਗੀ?
ਹੂੰ
ਹੁਣ ਉਹਨਾਂ ਨੇ ਯੂਰਪ ਦੇ ਮਾਮਲੇ ਵਿੱਚ ਵੀ UK ਨੂੰ ਇਹ ਚੈਲੰਜ ਦਿੱਤਾ ਵੀ ਤੁਸੀਂ ਜਾਂ ਅਮਰੀਕਾ ਨਾਲ ਖੜੋ ਜਾਂ ਯੂਰਪ ਨਾਲ ਖੜੋ, ਤੁਹਾਨੂੰ ਪਾਸਾ ਕਰਨਾ ਪਊਗਾ।
ਹੂੰ
ਪਰ ਪ੍ਰਧਾਨ ਮੰਤਰੀ ਕੀਅਰ ਸਟਾਰਮਰ ਨੇ ਸਪਸ਼ਟ ਰੂਪ ਵਿੱਚ ਕਿਹਾ ਵੀ ਅਸੀਂ ਬਿਲਕੁਲ ਯੂਰਪ ਨਾਲ ਖੜਾਂਗੇ, ਯੂਰਪ ਸਾਡੇ ਡੋਰ ਸਟੈਪਸ ਤੇ ਇੱਕ ਵੱਡੀ ਮਾਰਕੀਟ ਆ ਜਾਂ ਸਾਡੇ ਭਾਈਵਾਲ ਆ, ਸੋ ਅਸੀਂ ਅਮਰੀਕਾ ਦੀਆਂ ਜਿਹੜੀਆਂ ਇਹ ਡਿਪਲੋਮੈਟਿਕ ਮੈਨਿਊਵਰਸ ਆ ਇਹਦੀ ਪਰਵਾਹ ਨਹੀਂ ਕਰਦੇ।
ਹੂੰ ਹੂੰ ਪਰ ਜਿਸ ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਆਪਾਂ ਕਹਿ ਸਕਦੇ ਹਾਂ ਕਿ ਬੋਲਡ ਸਟੈਪ, ਨਾਟੋ ਦੇ ਖਿਲਾਫ ਇੱਕ ਉਹਨਾਂ ਨੇ ਜਿਹੜਾ ਉਸ ਤਰੀਕੇ ਦਾ ਬਿਆਨ ਦਿੱਤਾ, ਯੂਨਾਈਟਿਡ ਨੇਸ਼ਨ 'ਚ ਦਿੱਤਾ ਕਿ ਅਸੀਂ ਜਿਹੜਾ ਹੈ, ਕੀ ਫਿਰ ਅਮਰੀਕਾ ਹੁਣ ਜਿਹੜੀ ਦੁਨੀਆ ਦੀ ਸਰਦਾਰੀ ਹੈ ਉਹ ਤੋਂ ਪਿੱਛੇ ਹਟ ਰਿਹਾ, ਕੀ ਚੱਲ ਕੀ ਰਿਹਾ?
ਨਹੀਂ, ਅਸਲ 'ਚ ਮੈਨੂੰ ਲੱਗਦਾ ਵੀ ਉਹ ਇੱਕ ਤਰ੍ਹਾਂ ਨਾਲ ਰੀਅਲ ਪੋਲੀਟੀਸ਼ੀਅਨ ਨਹੀਂ ਹੈਗੇ, ਉਹ ਬਿਜ਼ਨਸਮੈਨ ਆ। ਜਿਹੜੇ ਡੋਨਲਡ Trump ਆ, ਉਹ ਪੋਲਿਟਿਕਸ ਨੂੰ ਵੀ ਬਿਜ਼ਨਸ ਓਰੀਐਂਟਡ ਸਪੈਕਟਰਮ 'ਚੋਂ ਦੇਖ ਰਹੇ ਹੈਗੇ ਆ।
ਹੂੰ
ਸੋ ਪੋਲਿਟਿਕਸ ਤੇ ਬਿਜ਼ਨਸ ਵਿੱਚ ਬੇਸ਼ੱਕ ਬਹੁਤ ਨੇੜਲਾ ਰਿਸ਼ਤਾ ਹੁੰਦਾ ਹੈ, ਪਰ ਤੁਸੀਂ ਫੇਰ ਵੀ ਉਹਨੂੰ ਪੋਲਿਟਿਕਸ ਨੂੰ ਅਸਿਮੀਲੇਟ ਨਹੀਂ ਕਰ ਸਕਦੇ ਬਿਜ਼ਨਸ ਵਿੱਚ।
ਹੂੰ ਹੂੰ ਹੂੰ
ਇਹ ਬਿਜ਼ਨਸ ਨੂੰ ਟੌਪ ਤੇ ਰੱਖ ਰਹੇ ਆ, ਪੋਲਿਟਿਕਸ ਨੂੰ ਅਸਿਮੀਲੇਟ ਕਰ ਰਹੇ ਹੈਗੇ ਆ।
ਪੋਲਿਟਿਕਸ ਨੂੰ। ਡੋਨਲਡ Trump ਦੇ ਵੱਲੋਂ ਜਿਹੜਾ ਹੈ ਗਾਜ਼ਾ ਨੂੰ ਲੈ ਕੇ ਇੱਕ ਟਿੱਪਣੀ ਜਿਹੜੀ ਕੀਤੀ ਗਈ ਹੈ ਔਰ ਕਾਫੀ ਚਰਚਾ ਦਾ ਵਿਸ਼ਾ ਜਿਹੜੀ ਬਣੀ ਹੋਈ ਹੈ। ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਉੱਥੋਂ ਦੇ ਲੋਕ ਹੈਗੇ ਨੇ, ਉਹਨਾਂ ਨੂੰ ਆਲੇ ਦੁਆਲੇ ਦੇ ਮੁਲਕਾਂ ਦੇ ਵਿੱਚ ਜਿੱਥੇ ਉਹ ਆਪਣੀ ਸ਼ਾਂਤੀ ਦੇ ਨਾਲ ਰਹਿ ਸਕਣਗੇ, ਉੱਥੇ ਸੈਟਲ ਕਰ ਦਿੱਤਾ ਜਾਵੇਗਾ। ਔਰ ਦੂਜਾ ਉਹ ਕਹਿੰਦੇ ਕਿ ਗਾਜ਼ਾ ਨੂੰ ਅਸੀਂ ਆਪਣੇ ਕੰਟਰੋਲ ਦੇ ਵਿੱਚ ਲੈ ਲਵਾਂਗੇ ਜੇ ਲੋੜ ਪੈਂਦੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਕਿ ਜਿਹੜੇ ਲੋਕ ਆਪਣੀ ਜਾਨ ਤਲੀ ਤੇ ਰੱਖ ਕੇ ਲੜਦੇ ਪਏ ਨੇ ਔਰ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਯੁੱਧ ਵਿਰਾਮ ਹੋਇਆ, ਉੱਥੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਹੜੀ ਧਿਰ ਜਿੱਤੀ ਆ ਤੇ ਕਿਹੜੀ ਧਿਰ ਹਾਰੀ ਆ। ਕਿਵੇਂ ਦੇਖਦੇ ਹੋ?
ਹਾਂਜੀ, ਸੋ ਅਸੀਂ ਸਮਝਦੇ ਆ ਵੀ ਇਹ ਇੰਟਰਨੈਸ਼ਨਲ ਡਿਪਲੋਮੇਸੀ ਵਿੱਚ ਹੁਣ ਸ਼ਾਇਦ ਇਹ ਨਾ ਹੋਵੇ ਵੀ ਜਿਹੜਾ ਉਹ ਬਸਤੀ ਬਣਾਉਣਾ ਚਾਹੁੰਦੇ ਆ, ਡੋਨਲਡ ਟਰੰਪ ਗਾਜ਼ਾ ਪੱਟੀ ਨੂੰ ਆਪਣੀ ਬਸਤੀ ਬਣਾਉਣਾ ਚਾਹੁੰਦੇ ਆ ਵੀ ਅਮਰੀਕਾ ਦੇ ਕੰਟਰੋਲ 'ਚ ਆ ਜਾਊਗੀ ਉਹ, ਜਿਹੜੇ ਉੱਥੇ ਲੋਕ ਰਹਿੰਦੇ ਆ ਉਹਨਾਂ ਨੂੰ ਬਾਕੀ ਦੇ ਮੁਲਕਾਂ 'ਚ ਵਸਾ ਦਿਓ ਜਿੱਥੇ ਰਹਿਣਾ ਚਾਹੁੰਦੇ ਆ।
ਹੂੰ ਹੂੰ
ਸੋ it means Israel ਦਾ ਉਹ ਸਾਰਾ ਇਲਾਕਾ ਇਜ਼ਰਾਈਲ ਦਾ ਹੋ ਜਾਏਗਾ, ਹਨਾ, ਵੀ ਸਮੁੱਚੇ ਗਾਜ਼ਾ ਤੇ ਇਨਡਾਇਰੈਕਟਲੀ ਇਜ਼ਰਾਈਲ ਦਾ ਕਬਜ਼ਾ ਹੋਵੇਗਾ।
ਹੂੰ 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 ਇਜ਼ਰਾਈਲ ਦਾ ਕਬਜ਼ਾ ਹੋ ਜਾਏਗਾ।
ਸੋ ਇਜ਼ਰਾਈਲੀ ਜਿਹੜੇ ਉੱਥੇ ਰਹਿਣਗੇ।
ਹੂੰ
ਸੋ ਸਾਊਦੀ ਜਿਹੜੇ ਕਰਾਊਨ ਪ੍ਰਿੰਸ ਆ ਉਹਨਾਂ ਦਾ ਆ ਗਿਆ MBS ਦਾ ਵੀ ਅਸੀਂ ਇਹ ਨਹੀਂ ਹੋਣ ਦੇਵਾਂਗੇ, ਉਹ ਫਲਸਤੀਨੀਆਂ ਦੀ ਧਰਤੀ ਆ ਔਰ ਵਾਕਈ ਫਲਸਤੀਨੀਆਂ ਨੇ ਜਾਨ ਤਲੀ ਤੇ ਧਰ ਕੇ ਆਪਣੀ ਧਰਤੀ ਦੀ ਰਾਖੀ ਕਰੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹੂੰ
ਬੇਸ਼ੱਕ ਵੱਡੀਆਂ ਸ਼ਹਾਦਤਾਂ ਹੋਈਆਂ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਬਹੁਤ ਵੱਡੀ ਗਿਣਤੀ ਵਿੱਚ ਆ ਜਿਹੜੀ ਡਿਸਪਲੇਸਮੈਂਟ ਹੋਈ ਆ, ਸ਼ਹਿਰੀ ਆ ਜਿਹੜੇ।
ਹੂੰ
ਹੁਣ ਤੁਸੀਂ ਦੇਖੋ ਅੱਜ ਢੱਠੇ ਹੋਏ ਘਰਾਂ ਵਿੱਚ ਜਿਸ ਤਰ੍ਹਾਂ ਉਹ ਝੰਡੇ ਲਹਿਰਾ ਕੇ ਦੁਬਾਰੇ ਦਾਖਲ ਹੋ ਰਹੇ ਨੇ, ਜਿਸ ਤਰ੍ਹਾਂ ਢੱਠੀਆਂ ਹੋਈਆਂ ਇਮਾਰਤਾਂ ਵਿੱਚ
ਹੂੰ ਹੂੰ ਔਰ ਇਹ ਸਭ ਕੁਝ ਮੇਰੇ ਖਿਆਲ 5-10 ਸਾਲ ਤੱਕ ਉਹਨਾਂ ਨੂੰ ਰੀਬਿਲਡ ਕਰਨ 'ਚ ਲੱਗ ਜਾਣਾ।
ਲੱਗ ਜਾਏਗਾ ਨਾ, ਪਰ ਜਿਸ ਜਜ਼ਬੇ ਨਾਲ ਉਹ ਆਪਣੀ ਮਾਂ ਧਰਤੀ ਤੇ ਆ ਕੇ ਵਸੇ ਨੇ, ਸੋ ਇਸ ਜਜ਼ਬੇ ਨੂੰ ਕੋਈ ਫੌਜੀ ਜਾਂ ਕੋਈ ਇਸ ਤਰ੍ਹਾਂ ਦੀ ਤਾਕਤ ਆ ਜਿਹੜੀ ਉਹ ਨਹੀਂ ਤੋੜ ਸਕਦੀ।
ਜੀ ਜੀ। ਹੂੰ ਹੂੰ
ਸਾਡਾ ਮਾਂ ਧਰਤੀ ਨਾਲ ਜਿਹੜਾ ਰਿਸ਼ਤਾ ਹੈ, ਜਿਸ ਤਰ੍ਹਾਂ ਸਿੱਖਾਂ ਦਾ ਪੰਜਾਬ ਨਾਲ ਹੈ, ਸੋ ਉਸੇ ਤਰ੍ਹਾਂ ਦਾ ਹੀ ਗਾਜ਼ਾ ਦੇ ਲੋਕਾਂ ਨਾਲ ਆ।
ਜੀ ਜੀ। ਹੂੰ
ਬੇਸ਼ੱਕ ਅਸੀਂ ਇੱਥੇ ਇਹ ਗੱਲ ਯਾਦ ਕਰਾਈਏ ਵੀ ਯਾਸਰ ਅਰਾਫਾਤ ਨੇ 1984 ਦੇ ਕਤਲੇਆਮ ਵੇਲੇ ਇੰਦਰਾ ਗਾਂਧੀ ਦੀ ਹਮਾਇਤ ਕਰੀ ਸੀ, ਹੈ ਨਾ। ਸੋ ਇਹਦੇ ਬਾਵਜੂਦ ਵੀ ਸਾਨੂੰ ਗੁਰੂ ਸਾਹਿਬ ਨੇ ਇਹ ਦੱਸਿਆ ਵੀ ਜੇ ਕਿਸੇ ਦੁਸ਼ਮਣ ਤੇ ਜ਼ੁਲਮ ਹੁੰਦਾ ਤਾਂ ਅਸੀਂ ਉਸ ਦੁਸ਼ਮਣ ਦੇ ਜ਼ੁਲਮਾਂ ਦੇ ਖਿਲਾਫ ਵੀ ਆਵਾਜ਼ ਉਠਾਉਣੀ ਆ।
ਹੂੰ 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 ਹੂੰ
ਬੇਸ਼ੱਕ ਉਹਨਾਂ ਨੇ ਸਾਡੇ ਹੱਕ ਵਿੱਚ ਨਹੀਂ ਉਠਾਈ, ਪਰ ਅਸੀਂ ਕਿਸੇ ਵੀ ਕੌਮ ਦੇ ਛੋਟੇ-ਛੋਟੇ ਬੱਚਿਆਂ ਨੂੰ ਮਰਦਾ ਨਹੀਂ ਦੇਖ ਸਕਦੇ, ਇਹ ਗੁਰਸਿੱਖੀ ਨਹੀਂ ਹੈ।
ਹੂੰ
ਸੋ ਐਜ਼ ਏ ਗੁਰਸਿੱਖ ਅਸੀਂ ਇਹ ਕਰਦੇ ਹੈਗੇ ਆ ਵੀ ਜਿਹੜੇ ਉਹਨਾਂ ਦਾ ਨੁਕਸਾਨ ਹੋਇਆ, ਜਿਸ ਤਰ੍ਹਾਂ ਬੰਬਾਰਡਮੈਂਟ ਹੋਈ ਆ, ਸੋ ਉਹ ਜਾਇਜ਼ ਨਹੀਂ ਸੀ, ਉਹ ਜੈਨੋਸਾਈਡ ਆ।
ਹੂੰ ਹੂੰ ਜੀ।
ਸੋ ਕਿਸੇ ਵੀ ਕੌਮ ਦਾ ਜੈਨੋਸਾਈਡ ਆ, ਉਹਦੀ ਸਿੱਖ ਕੌਮ ਨੇ ਜਾਂ ਸਿੱਖ ਗੁਰੂ ਸਾਹਿਬਾਨ ਨੇ ਉਹਦੀ ਵਿਰੋਧਤਾ ਕਰਨ ਦਾ ਸੱਦਾ ਦਿੱਤਾ, ਉਹਦਾ ਅਸੀਂ ਵਿਰੋਧ ਕਰਦੇ ਹਾਂ।
ਹੂੰ
ਕਿ ਸੋ ਡੋਨਲਡ ਟਰੰਪ ਦਾ ਜਿਹੜਾ ਇਹ ਬਿਆਨ ਹੈਗਾ ਪੋਲੀਟੀਕਲੀ ਵਾਇਬਲ ਨਹੀਂ ਹੈਗਾ, ਇਸ ਤਰ੍ਹਾਂ ਨਹੀਂ ਹੋ ਸਕਦਾ ਤੇ ਨਾ ਹੀ ਹੋਣਾ ਚਾਹੀਦਾ ਹੈ।
ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਜਿਹੜਾ ਹੈ ਅਮਰੀਕਾ ਦੇ ਵੱਲੋਂ ਆਪਾਂ ਨੂੰ ਪਤਾ ਹੈ ਕਿ ਜ਼ਿਆਦਾ ਜਿਹੜੀਆਂ ਚੁੰਗੀ ਦੀਆਂ ਦਰਾਂ ਜਾਂ ਜਿਹੜੇ ਟੈਕਸਸ ਲਾਉਣ ਨੂੰ ਲੈ ਕੇ ਧਮਕੀਆਂ ਜਿਹੜੀਆਂ ਕਹਿ ਲਈਏ ਕਿ ਦਿੱਤੀਆਂ ਗਈਆਂ ਸਨ ਜਾਂ ਕਿਹਾ ਗਿਆ ਸੀ, ਉਸ ਤੋਂ ਬਾਅਦ ਜਿਹੜੇ ਪ੍ਰਤੀਕਰਮ ਵੱਖ-ਵੱਖ ਆਉਣੇ ਸ਼ੁਰੂ ਹੋ ਗਏ ਨੇ। ਕੁਝ ਮੁਲਕਾਂ ਨੇ ਇਸ ਦੇ ਖਿਲਾਫ ਜਿਹੜਾ ਹੈ ਆਪਾਂ ਕਹਿ ਲਈਏ ਕਿ ਮੋਰਚਾ ਵਿੱਢ ਲਿਆ ਜਾਂ ਕਿਤੇ ਨਾ ਕਿਤੇ ਜਿਹੜਾ ਹੈ ਉਹਨਾਂ ਨੇ ਇਸ ਦੇ ਖਿਲਾਫ ਦਿੱਤੇ ਨੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ? ਭਾਰਤ ਵਾਲੇ ਬੰਨਿਓ ਤੇ ਇਹਨਾਂ ਨੇ ਤੇ ਪਹਿਲਾਂ ਹੀ ਕਹਿੰਦੇ ਵੀ ਘਟਾ ਲਈਆਂ ਹੋਈਆਂ।
ਹਾਂ, ਸੋ ਇਸ ਬਜਟ ਵਿੱਚ ਭਾਰਤ ਨੇ ਤਾਂ ਵੈਸੇ ਹੀ ਘਟਾ ਲਿਆ ਹੋਇਆ ਵੀ ਤਾਂ ਕਿ ਅਮਰੀਕਾ ਦੇ ਉਹ ਤੋਂ ਬਚਿਆ ਜਾ ਸਕੇ।
ਹੂੰ ਹੂੰ
ਕੈਨੇਡਾ ਨੇ ਕਿਹਾ ਵੀ ਅਸੀਂ ਵੀ 25% ਟੈਰਿਫ ਲਾਵਾਂਗੇ ਤੇ ਮੈਕਸੀਕੋ ਨੇ ਵੀ ਐਲਾਨ ਕਰ ਦਿੱਤਾ ਵੀ ਅਸੀਂ ਵੀ ਜਿਹੜਾ ਹੈਗਾ 15 ਤੋਂ 25 ਤੱਕ।
ਹੂੰ
ਸੋ ਕੈਨੇਡਾ ਤੋਂ ਗੈਸ ਤੇ ਪੈਟਰੋਲ ਜਿਹੜਾ ਜਾਂਦਾ ਉਹਦੇ ਤੇ, ਤੇ ਹੋਰ ਬਹੁਤ ਸਾਰੇ ਜਿਹੜੇ ਹੈਗੇ ਆ milk products and food products ਆ ਉਹ ਜਾਂਦੇ ਹੈਗੇ ਆ, ਉਹਨਾਂ ਤੇ ਜਿਹੜਾ ਟੈਕਸ ਲੱਗੇਗਾ।
ਜੀ,
ਹੁਣ ਡੋਨਲਡ ਟਰੰਪ ਇਹ ਗੱਲ ਨਹੀਂ ਸਮਝ ਰਹੇ ਵੀ ਉਹ ਇਹਦੇ ਨਾਲ ਅਮਰੀਕਾ ਦੇ ਜਿਹੜੇ ਪ੍ਰੋਡਕਟ ਨੇ ਉਹ ਮਹਿੰਗੇ ਹੋ ਜਾਣਗੇ, ਜਦੋਂ ਮਹਿੰਗਾਈ ਆ ਜਿਹੜੀ ਵੱਧ ਜਾਏਗੀ, ਉਹ ਜਿਹੜੀ ਉੱਥੋਂ ਦੀ ਪੋਪੂਲੇਸ਼ਨ ਆ ਉਹ ਕਿਸ ਤਰ੍ਹਾਂ ਡੀਲ ਕਰੇਗੀ।
ਮਤਲਬ ਮਹਿੰਗਾਈ ਵੱਧੇਗੀ ਉੱਥੇ। ਹੂੰ
ਹੁਣ ਉਹਨਾਂ ਨੇ ਯੂਰਪ ਦੇ ਮਾਮਲੇ ਵਿੱਚ ਵੀ UK ਨੂੰ ਇਹ ਚੈਲੰਜ ਦਿੱਤਾ ਵੀ ਤੁਸੀਂ ਜਾਂ ਅਮਰੀਕਾ ਨਾਲ ਖੜੋ ਜਾਂ ਯੂਰਪ ਨਾਲ ਖੜੋ, ਤੁਹਾਨੂੰ ਪਾਸਾ ਕਰਨਾ ਪਊਗਾ।
ਹੂੰ ਹੂੰ
ਪਰ ਪ੍ਰਧਾਨ ਮੰਤਰੀ ਕੀਅਰ ਸਟਾਰਮਰ ਨੇ ਸਪਸ਼ਟ ਰੂਪ ਵਿੱਚ ਕਿਹਾ ਵੀ ਅਸੀਂ ਬਿਲਕੁਲ ਯੂਰਪ ਨਾਲ ਖੜਾਂਗੇ, ਯੂਰਪ ਸਾਡੇ ਡੋਰ ਸਟੈਪਸ ਤੇ ਇੱਕ ਵੱਡੀ ਮਾਰਕੀਟ ਆ ਜਾਂ ਸਾਡੇ ਭਾਈਵਾਲ ਆ, ਸੋ ਅਸੀਂ ਅਮਰੀਕਾ ਦੀਆਂ ਜਿਹੜੀਆਂ ਇਹ ਡਿਪਲੋਮੈਟਿਕ ਮੈਨੂਵਰਸ ਆ, ਇਹਦੀ ਪਰਵਾਹ ਨਹੀਂ ਕਰਦੇ।
ਹੂੰ ਹੂੰ ਪਰ ਜਿਸ ਤਰੀਕੇ ਦੇ ਉਹਨਾਂ ਦੇ ਵੱਲੋਂ ਕਦਮ ਚੁੱਕੇ ਜਾ ਰਹੇ ਨੇ, ਪਹਿਲਾਂ WHO ਚੋਂ ਬਾਹਰ ਹੁੰਦੇ ਨੇ, ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਹੋਰ ਬਹੁਤ ਸਾਰੇ ਸਮਝੌਤਿਆਂ ਤੋਂ ਬਾਹਰ ਹੁੰਦੇ ਨੇ ਕਿ ਅਸੀਂ ਗ੍ਰੀਨ ਐਨਰਜੀ ਵਾਲੇ ਬੰਨੇ ਵੀ ਨਹੀਂ ਜਾਣਾ, ਉਧਰੋਂ ਵੀ ਅਸੀਂ ਬਾਹਰ ਹੋਏਗੇ, ਅਸੀਂ ਤੇਲ ਕੱਢਾਂਗੇ। ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਆਪਾਂ ਕਹਿ ਸਕਦੇ ਹਾਂ ਕਿ ਬੋਲਡ ਸਟੈਪ, ਨਾਟੋ ਦੇ ਖਿਲਾਫ ਇੱਕ ਉਹਨਾਂ ਨੇ ਜਿਹੜਾ ਉਸ ਤਰੀਕੇ ਦਾ ਬਿਆਨ ਦਿੱਤਾ, ਯੂਨਾਈਟਿਡ ਨੇਸ਼ਨ 'ਚ ਦਿੱਤਾ ਕਿ ਅਸੀਂ ਜਿਹੜਾ ਹੈ, ਕੀ ਫਿਰ ਅਮਰੀਕਾ ਹੁਣ ਜਿਹੜੀ ਦੁਨੀਆ ਦੀ ਸਰਦਾਰੀ ਹੈ ਉਹ ਤੋਂ ਪਿੱਛੇ ਹਟ ਰਿਹਾ, ਕੀ ਚੱਲ ਕੀ ਰਿਹਾ?
ਨਹੀਂ, ਅਸਲ 'ਚ ਮੈਨੂੰ ਲੱਗਦਾ ਵੀ ਉਹ ਇੱਕ ਤਰ੍ਹਾਂ ਨਾਲ ਰੀਅਲ ਪੋਲੀਟੀਸ਼ੀਅਨ ਨਹੀਂ ਹੈਗੇ, ਉਹ ਬਿਜ਼ਨਸਮੈਨ ਆ। ਜਿਹੜੇ ਡੋਨਲਡ ਟਰੰਪ ਆ, ਉਹ ਪੋਲਿਟਿਕਸ ਨੂੰ ਵੀ ਬਿਜ਼ਨਸ ਓਰੀਐਂਟਡ ਸਪੈਕਟਰਮ 'ਚੋਂ ਦੇਖ ਰਹੇ ਹੈਗੇ ਆ।
ਹੂੰ
ਸੋ ਪੋਲਿਟਿਕਸ ਤੇ ਬਿਜ਼ਨਸ ਵਿੱਚ ਬੇਸ਼ੱਕ ਬਹੁਤ ਨੇੜਲਾ ਰਿਸ਼ਤਾ ਹੁੰਦਾ, ਪਰ ਤੁਸੀਂ ਫੇਰ ਵੀ ਉਹਨੂੰ ਪੋਲਿਟਿਕਸ ਨੂੰ ਅਸਿਮੀਲੇਟ ਨਹੀਂ ਕਰ ਸਕਦੇ ਬਿਜ਼ਨਸ ਵਿੱਚ।
ਹੂੰ ਹੂੰ ਹੂੰ
ਇਹ ਬਿਜ਼ਨਸ ਨੂੰ ਟੌਪ ਤੇ ਰੱਖ ਰਹੇ ਆ, ਪੋਲਿਟਿਕਸ ਨੂੰ ਅਸਿਮੀਲੇਟ ਕਰ ਰਹੇ ਹੈਗੇ ਆ।
ਪੋਲਿਟਿਕਸ ਨੂੰ ਜੀ ਜੀ
ਸੋ ਜਿਹੜੀ ਅਸਿਮੀਲੇਸ਼ਨ ਆਫ ਪੋਲਿਟਿਕਸ ਆ, ਪੋਲਿਟਿਕਸ ਨੇ ਬਿਜ਼ਨਸ ਨੂੰ ਟ੍ਰੈਂਡਸ ਦੇਣੇ ਹੁੰਦੇ ਹੈਗੇ ਆ।
ਹੂੰ
ਸੋ ਪੋਲਿਟਿਕਸ ਹਮੇਸ਼ਾ ਟੌਪ ਤੇ ਰਹਿੰਦੀ ਹੈਗੀ ਆ, ਡਿਪਲੋਮੇਸੀ, ਇੰਟਰਨੈਸ਼ਨਲ ਡਿਪਲੋਮੇਸੀ ਬਿਜ਼ਨਸ ਲਈ ਉਹ ਰਾਹ ਪੈਦਾ ਕਰਦੀ ਹੈਗੀ ਆ।
ਹੂੰ ਜੀ
ਪਰ ਹੁਣ ਇਹ ਉਲਟ ਕਰ ਰਹੇ ਆ, ਅਦਰ ਵੇ ਆਊਟ ਆ ਜਿਹੜਾ ਕਰ ਰਹੇ ਹੈਗੇ ਆ।
ਹੂੰ ਹੂੰ ਹੂੰ
ਉਹ 4 ਸਾਲ ਹੁਣੇ ਰਹਿਣਗੇ, ਕੁਛ ਨਾ ਕੁਛ ਇਸ ਤਰ੍ਹਾਂ ਦੇ ਮੈਨੂਵਰ ਕਰਨਗੇ ਜਿਨ੍ਹਾਂ ਨੂੰ ਬਾਅਦ ਵਿੱਚ ਜਿਹੜੀਆਂ ਨਵੀਆਂ ਸਰਕਾਰਾਂ ਆਉਣਗੀਆਂ।
ਹੂੰ
ਹੁਣ 4 ਸਾਲਾਂ ਲਈ ਇਹ ਜਿਹੜਾ ਕਸ਼ਟ ਹੈਗੇ ਆ ਸਾਰੀਆਂ WHO ਨੂੰ ਵੀ, USAID ਨੂੰ ਵੀ ਤੇ ਹੋਰਾਂ ਨੂੰ ਜਿਹੜੇ ਝੱਲਣੇ ਪੈਣਗੇ।
ਜੀ
ਸੋ ਟ੍ਰੇਡ ਵਾਰ ਹੈਗੀ ਆ ਜਿਹੜੀ, ਇਹ ਕਾਫੀ ਕੁਝ ਦੇਖਣਾ ਪਿਆ। ਇਹਦੇ ਨਾਲ ਜਿਹੜੀਆਂ ਪਰੇਸ਼ਾਨੀਆਂ ਤੇ ਤੰਗੀਆਂ ਨੇ US citizens ਨੂੰ ਆਉਣੀਆਂ ਨੇ, ਹਨਾ।
ਹੂੰ ਹੂੰ ਹੂੰ
ਸੋ 300 ਬਿਲੀਅਨ ਡਾਲਰ ਦਾ ਟ੍ਰੇਡ ਡੈਫੀਸਿਟ ਆ, ਉਹਨਾਂ ਨੇ ਕਿਹਾ ਹੈਗਾ ਵੀ ਅਸੀਂ 300 ਬਿਲੀਅਨ ਡਾਲਰ ਆ ਜਿਹੜਾ ਵੱਧ ਟੈਕਸਸ ਪੇ ਕਰਦੇ ਆ, ਜਿਹੜੀਆਂ ਸਾਤੋਂ ਇੰਪੋਰਟ ਹੁੰਦੀਆਂ ਨੇ ਉਹਨਾਂ ਤੇ ਘੱਟ ਹੁੰਦਾ ਹੈਗਾ।
ਹੂੰ
ਪਰ ਉਹਨਾਂ ਨੂੰ ਇਸ ਤਰ੍ਹਾਂ ਧਮਕੀਆਂ ਨਾਲ ਨਹੀਂ, ਬਕਾਇਦਾ ਕਿਸੇ ਇੱਕ ਥਰੂ ਪ੍ਰੋਪਰ ਚੈਨਲ ਆ ਉਹਨਾਂ ਇਕਨੋਮਿਕ ਡੈਫੀਸਿਟਸ ਨੂੰ ਸਾਨੂੰ ਲੱਗਦਾ ਹੁਣ ਜਿੱਦਾਂ ਭਾਰਤ ਨੇ ਆਪਣੇ ਆਪ ਘਟਾ ਰਹੀਆਂ, ਸੋ ਇਸ ਤਰ੍ਹਾਂ ਪਰਸੂਏਡ ਕੀਤਾ ਜਾ ਸਕਦਾ ਹੈਗਾ ਕੈਨੇਡਾ ਨੂੰ, ਮੈਕਸੀਕੋ ਨੂੰ, ਯੂਰਪ ਨੂੰ ਜਾਂ ਹੋਰ ਥਾਂ ਨੂੰ, ਨਹੀਂ ਕਰਾਇਆ ਜਾ ਸਕਦਾ।
ਜੀ ਜੀ ਹੂੰ ਹੂੰ ਮਤਲਬ ਡੰਡੇ ਦੇ ਨਾਲ ਨਹੀਂ ਤੁਸੀਂ ਕਹਿ ਸਕਦੇ ਇੱਦਾਂ ਕੰਮ ਨਹੀਂ।
ਸੋ ਇਹ ਫੌਜੀਕਰਨ ਨਹੀਂ ਹੁੰਦਾ, ਟ੍ਰੇਡ ਐਂਡ ਪੋਲਿਟਿਕਸ ਦਾ ਫੌਜੀਕਰਨ ਨਹੀਂ ਹੁੰਦਾ, ਉਹ ਬਕਾਇਦਾ ਡਿਪਲੋਮੈਟਿਕਲੀ ਕੀਤੇ।
ਹੂੰ।